ਤੁਹਾਨੂੰ ਮੇਰੇ ਪੈਸਿਆਂ ਚੋਂ ਕੀ ਲੈਣਾ ਵੀ, ਤੁਸੀਂ ਕੀ ਲੈਣਾ ਵਿੱਚੋਂ? ਜਦੋਂ ਫਿਲਮ ਜੁੜ ਕੇ ਸਾਹਮਣੇ ਆਉਂਦੀ ਹੈ ਤਾਂ ਉਹਦਾ ਸਵਾਦ ਇੱਕ ਅਲੱਗ ਹੁੰਦਾ। ਤੁਹਾਨੂੰ ਐਂ ਲੱਗਾ ਹੋਣਾ ਕਿ ਸਟੋਨ ਏਜ ਯਾਰ ਉਹੀ ਊ ਕਰੀ ਜਾਣਾ ਵਾ, ਪਰ ਨਹੀਂ। ਅਸੀਂ ਵੀ ਜਿੱਥੇ ਸਾਨੂੰ ਲੱਗੇ ਕਿ ਅਸੀਂ ਲਾ ਸਕਦੇ ਹਾਂ, ਅਸੀਂ ਉੱਥੇ ਰੁੱਖ ਲਾਈਏ ਤੇ ਇਹੀ ਆਪਣੀ ਪੀੜ੍ਹੀ ਦਰ ਪੀੜ੍ਹੀ ਅੱਗੇ ਕੰਮ ਆਉਣੇ ਆ ਜੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਖਲਾਰਾ ਪਿਆ ਹੋਇਆ। ਯਾਰ ਗਰਮੀ ਬੜੀ ਸੀ ਮੂਵੀ ਦੇ ਦੌਰਾਨ ਨਾ, ਹਾਂ, ਤੇ ਮੈਨੂੰ ਤਾਂ ਆਪਣਾ ਹੀ ਯਾਦ ਆਉਂਦਾ ਜੀ, ਅਸੀਂ ਗਰਮੀ 'ਚ Shoot ਕੀਤਾ ਤੇ ਮੇਰਾ ਵਿਆਹ ਧਰਿਆ ਹੋਇਆ ਸੀ ਤੇ ਵਿਆਹ 'ਚ ਮੈਨੂੰ ਜਿਹੜੀ ਉਹਨਾਂ ਨੇ ਸ਼ੇਰਵਾਨੀ ਪਵਾਈ ਸੀ, ਬਸ ਮੈਂ ਲਾਹੀ ਤੇ ਅੰਦਰੋਂ ਪੇਤੀ ਨਿਕਲੀ, ਹੋਰ ਤੇ ਕੁਛ ਨਹੀਂ ਨਿਕਲਿਆ। ਦੇਖੋ, ਫਿਲਮ ਬਹੁਤ ਅੱਛੀ ਬਣੀ ਹੈ। ਮੇਰਾ ਵਿੱਚ ਕੰਮ ਕਰਨਾ ਹੈ, ਉਹ ਤਾਂ ਮੇਰੇ ਭਰਾ ਨੇ ਸਾਰੇ ਹੀ, ਤਾਂ ਉਹ ਜਦੋਂ ਭਰਾ ਹੁਕਮ ਲਗਾ ਦਿੰਦੇ ਕਿ ਭਾਈ ਤੁਸੀਂ ਆਉਣਾ, ਬਾਈ ਆ ਕੇ ਇੱਥੇ ਆ ਚਾਹੀਦਾ ਆਪਾਂ ਨੂੰ, ਤਾਂ ਆਪਾਂ ਤਾਂ ਜਾ ਕੇ ਕਰ ਦਿੰਦੇ ਹਾਂ। ਆਪਾਂ ਨੂੰ ਹੁੰਦਾ ਕਿ ਸਾਡੇ ਭਰਾਵਾਂ ਨੇ ਸੱਦਿਆ, ਸੋਹਣਾ ਕਨਸੈਪਟ ਹੈ, ਮੈਂ ਸਟੋਰੀ ਸੁਣੀ ਹੈ ਸਾਰੀ, ਤੇ ਕੰਮ ਕਰਕੇ ਜਦੋਂ ਚੰਗੀ ਚੀਜ਼ ਦਾ ਹਿੱਸਾ ਰਵੋ ਤੁਸੀਂ ਤਾਂ ਖੁਸ਼ੀ ਦਿਲ ਨੂੰ ਹੁੰਦੀ ਹੈ। ਔਰ ਦੂਸਰੀ ਗੱਲ ਦਾ ਜਵਾਬ ਕਿ ਪਹਿਲਾਂ Shoot ਕੀਤਾ, ਹੁਣ ਸਿਨੇਮਾ 'ਚ ਦੇਖ ਰਹੇ ਹਾਂ, ਬਹੁਤ ਅੰਤਰ ਹੈ, ਬਹੁਤ ਹੀ ਕਮਾਲ ਦੀ ਬਣੀ ਹੈ। ਔਰ ਜਦੋਂ ਫਿਲਮ ਜੁੜ ਕੇ ਸਾਹਮਣੇ ਆਉਂਦੀ ਹੈ ਤਾਂ ਉਹਦਾ ਸਵਾਦ ਇੱਕ ਅਲੱਗ ਹੁੰਦਾ, ਤੇ ਉਹ ਸਵਾਦ ਸਾਨੂੰ ਵੀ ਆਇਆ, I hope ਤੁਹਾਨੂੰ ਵੀ ਆਇਆ ਹੋਊਗਾ। ਤੇ ਮੈਂ ਇਹ ਡੈਫੀਨੇਟਲੀ ਕਹਿਣਾ ਕਿ ਜਿਹੜੇ ਦੇਖਣ ਜਾਣਗੇ 14 ਫੈਬ ਨੂੰ Ilti, ਉਹਨਾਂ ਨੂੰ ਵੀ ਬਹੁਤ ਸਵਾਦ ਆਊਗਾ। ਪੂਰੇ ਸਵਾਦ ਵਾਲੀ ਫਿਲਮ ਆ।
ਤੇ ਤੁਸੀਂ ਚਾਰਜ ਨਹੀਂ ਕੀਤਾ Shoot ਦਾ?
ਕੀ
ਤੁਸੀਂ ਕਿਹਾ ਨਾ ਭਰਾਵਾਂ ਵਾਲੀ ਮੂਵੀ ਆ ਤੇ ਉਹਨਾਂ ਨੇ ਕਿਹਾ।
ਚਾਰਜ? ਉਹ ਮੈਂ ਘਰੋਂ ਹੀ ਚਾਰਜ ਹੋ ਕੇ ਗਿਆ ਸੀ, ਫਿਰ ਮੈਨੂੰ ਅੱਗੇ ਚਾਰਜ ਕਰਨ ਦੀ ਲੋੜ ਹੀ ਨਹੀਂ ਪਈ।
ਮੇਰਾ ਮਤਲਬ ਆ ਪੈਸੇ।
ਕੀ ਪੈਸੇ? ਤੁਹਾਨੂੰ ਮੇਰੇ ਪੈਸਿਆਂ ਚੋਂ ਕੀ ਲੈਣਾ ਵੀ, ਤੁਸੀਂ ਕੀ ਲੈਣਾ ਵਿੱਚੋਂ?
ਮੇਰਾ 10% ਹੈ ਨਾ।
ਓਹੋ, 10%, ਮਤਲਬ ਜੇ ਮੈਨੂੰ ਰੁਪਈਏ 80 ਮਿਲੇ ਆ ਤੇ ਵਿੱਚੋਂ ਤੁਹਾਨੂੰ 8 ਰੁਪਏ ਚਾਹੀਦੇ ਆ ਜਾਣਗੇ ਜੀ, ਗੂਗਲ ਪੇ ਕਰ ਦੇ। ਨਹੀਂ, ਦੇਖੋ ਮੇਰੇ ਸਾਰੇ ਭਰਾ ਆ, ਤੇ ਇਹ ਜਦੋਂ ਭਰਾ ਖੜੇ ਹੋਣ ਨਾ ਤੇ ਉਦੋਂ ਆ ਚਾਰਜਿਸ ਆਪਾਂ ਸਾਈਡ ਤੇ ਕਰ ਦਿੰਨੇ ਆ। ਰੁੱਖਾਂ ਨੂੰ ਬਚਾਓ। ਤੁਹਾਨੂੰ ਐ ਲੱਗਾ ਹੋਣਾ ਕਿ ਸਟੋਨ ਏਜ ਯਾਰ ਉਹੀ ਊ ਕਰੀ ਜਾਣਾ ਵਾ, ਪਰ ਨਹੀਂ, ਇਹ ਬਹੁਤ ਹੀ ਖੂਬਸੂਰਤ ਕਨਸੈਪਟ ਹੈ। ਕੀ ਹੁੰਦਾ ਨਾ, ਹੁਣ ਮੈਂ ਸਿੱਧਾ ਤੁਹਾਨੂੰ ਕਹੂੰਗਾ ਨਾ, ਅੱਜ ਆ ਕੇ ਤੁਹਾਨੂੰ ਕਹੂੰਗਾ ਯਾਰ ਰੁੱਖਾਂ ਨੂੰ ਬਚਾਓ, ਰੁੱਖਾਂ ਦਾ ਖਿਆਲ ਕਰਿਆ ਕਰੋ, ਤੁਸੀਂ ਕਹੋਗੇ ਠੀਕ ਹੈ, ਸੁਣ ਕੇ ਚਲੇ ਜਾਓਗੇ। ਪਰ ਜਦੋਂ ਇੱਕ ਬੰਦਾ 2.5 ਘੰਟੇ ਦੀ ਫਿਲਮ ਦੇਖ ਕੇ ਆਂਦਾ ਔਰ ਕਿਸ ਤਰੀਕੇ ਨਾਲ ਉਸ ਪਲਾਟ ਨੂੰ ਬਣਾਇਆ ਗਿਆ ਤੇ ਫਿਰ ਤੁਹਾਨੂੰ ਰੁੱਖਾਂ ਦੀ ਇੰਪੋਰਟੈਂਸ ਦੱਸੀ ਗਈ ਹੈ ਕਿ ਵਾਕਈ ਤੁਹਾਡੇ ਸਾਹ ਔਖੇ ਨੇ, ਫਿਰ ਇੱਕ ਵਾਰੀ ਆਂਦਾ ਨਾ ਯਾਰ ਕਿ ਆਪਾਂ ਨਹੀਂ, ਇਹ ਵਾਕਈ ਬਹੁਤ ਵੱਡਾ ਮੁੱਦਾ ਤੇ ਇਹਦੇ ਖਿਲਾਫ ਹੋਣਾ ਚਾਹੀਦਾ ਸਾਨੂੰ। ਜੇ ਕੋਈ ਰੁੱਖਾਂ ਨੂੰ ਨੁਕਸਾਨ ਪਹੁੰਚਾਉਂਦਾ, ਸਾਨੂੰ ਉਹਦੇ ਖਿਲਾਫ ਖੜੇ ਹੋਣਾ ਚਾਹੀਦਾ, ਸਾਨੂੰ ਬਚਾਉਣਾ ਚਾਹੀਦਾ। ਇਹ ਆਂਦਾ ਨਾ ਦਿਮਾਗ ਦੇ ਵਿੱਚ। ਤੇ ਜਦੋਂ ਐਡੀ ਵੱਡੀ ਫਿਲਮ ਮੈਸੇਜ ਦਿੰਦੀ ਹੈ ਤੇ ਜਦੋਂ ਉਹਦਾ ਅਸਰ ਹੁੰਦਾ, ਉਹ ਫਿਲਮ ਆਪਣੇ ਆਪ 'ਚ ਕੰਪਲੀਟ ਹੋ ਜਾਂਦੀ ਹੈ।
ਤੇ ਰੁੱਖਾਂ ਨੂੰ ਬਚਾਉਣ ਦੀ ਕੈਂਪੇਨ ਕੀ ਮੂਵੀ ਤੱਕ ਹੀ ਸੀਮਿਤ ਰਹਿ ਜਾਊਗੀ ਕਿ ਜਾਂ ਅੱਗੇ ਵੀ ਤੁਸੀਂ ਇਹਦੇ ਲਈ?
ਦੇਖੋ, ਜਿਹੜਾ ਸਿਨੇਮਾ ਦਾ ਕੰਮ ਹੈ ਨਾ, ਸਿਨੇਮਾ ਦਾ ਕੰਮ ਹੈ ਕਿ ਮੁੱਦਿਆਂ ਲੋਕ ਜਗਾਣੇ। ਆਪਣੇ ਕਲਾਕਾਰ ਦਾ ਇਹ ਕੰਮ ਹੈ। ਅਸੀਂ ਨੁੱਕੜ ਨਾਟਕ ਦੇਖਦੇ ਹਾਂ, ਉਹਦੇ ਵਿੱਚ ਕਿਸੇ ਵੀ ਮੁੱਦੇ ਤੇ ਨਾਟਕ ਕਰਦੇ ਹਾਂ, ਹੈ ਨਾ, ਨਾਟਕ ਕਰਦੇ ਹਾਂ, ਆਸ-ਪਾਸ ਦੇ ਲੋਕਾਂ ਨੂੰ ਅਸੀਂ ਜਗਾਉਂਦੇ ਹਾਂ ਕਿ ਆਹ ਮੁੱਦਾ ਆ, ਇਹਨੂੰ ਇੱਦਾਂ ਨਹੀਂ ਇੱਦਾਂ, ਉਹ ਨਾਟਕ ਰਾਹੀਂ ਆਪਣੀ ਕਲਾਕਾਰੀ ਰਾਹੀਂ ਦਿਖਾਉਂਦੇ ਹਾਂ, ਠੀਕ ਹੈ।
ਜੇ ਜਗਜੀਤ ਅੱਗੇ ਵੀ ਇਸ ਤਰ੍ਹਾਂ ਦੇ ਮੁੱਦੇ ਲੈ ਕੇ ਆਂਦਾ ਹੋਊਗਾ, ਆਂਦਾ ਰਹੂਗਾ, ਨਵੇਂ ਨਵੇਂ ਜੋ ਕਿ ਵਾਕਈ ਇੱਕ ਸਮਾਜ ਦੇ ਮੁੱਦੇ ਨੇ, ਉਹਨਾਂ ਨੂੰ ਲੈ ਕੇ ਐਦਾਂ ਦੀਆਂ ਮੈਸੇਜ ਵਾਲੀਆਂ ਫਿਲਮਾਂ ਬਣਾਉਂਦਾ ਰਹੂਗਾ, ਤਾਂ ਉਹ ਤਾਂ ਆਪਣੇ ਆਪ ਹੀ ਕੰਟਰੀਬਿਊਟ ਹੋ ਰਿਹਾ ਨਾ, ਉਹ ਤਾਂ ਆਪਣੇ ਆਪ ਹੀ ਕੰਟਰੀਬਿਊਟ ਹੋ ਰਿਹਾ ਉਸ ਚੀਜ਼ ਦੇ ਵਿੱਚ। ਚਾਹੇ ਉਹਨੂੰ ਤੁਸੀਂ ਹੁਣ ਇਹ ਹੈ ਕਿ ਇੱਕ ਬੂਟਾ ਲਾਤਾ ਉਹਨੇ, ਤਾਂ ਮਜ਼ਾ ਤਾਂ ਉਦੋਂ ਆਏਗਾ ਨਾ ਜਦੋਂ ਸਾਰੇ ਇਕੱਠੇ ਹੋਣਗੇ, ਸਾਰੇ ਲਾਉਣਗੇ। ਤਾਂ ਉਹੀ ਹੈ, ਇਹ ਮੁਹਿੰਮ ਉਹਨੇ ਨਹੀਂ, ਮੈਂ ਹੀ ਨਹੀਂ, ਅਸੀਂ ਸਾਰਿਆਂ ਨੇ ਇਕੱਠੇ ਚਲਾਉਣੀ ਆ ਕਿ ਅਸੀਂ ਵੀ ਜਿੱਥੇ ਸਾਨੂੰ ਲੱਗੇ ਕਿ ਅਸੀਂ ਲਾ ਸਕਦੇ ਹਾਂ, ਅਸੀਂ ਉੱਥੇ ਰੁੱਖ ਲਾਈਏ, ਤੇ ਇਹੀ ਆਪਣੀ ਪੀੜ੍ਹੀ ਦਰ ਪੀੜ੍ਹੀ ਅੱਗੇ ਕੰਮ ਆਉਣੇ ਆ ਜੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਖਲਾਰਾ ਪਿਆ ਹੋਇਆ।
ਤੇ ਲਾਸਟ ਸਵਾਲ ਹੈ ਮੇਰਾ ਕਿ ਮੂਵੀ ਦੀ ਸ਼ੂਟਿੰਗ ਦੇ ਦੌਰਾਨ ਕੋਈ ਅਜਿਹਾ ਐਕਸਪੀਰੀਅੰਸ ਜੋ ਤੁਹਾਨੂੰ ਹੁਣ ਵੀ ਯਾਦ ਆਉਂਦਾ, ਫਿਰ ਤੁਸੀਂ ਮੀਨਸ ਕੰਟਰੋਲ ਨਹੀਂ ਕਰ ਪਾਉਂਦੇ ਆਪਣੀ ਹੱਸੀ?
ਜੀ। ਯਾਰ, ਗਰਮੀ ਬੜੀ ਸੀ ਮੂਵੀ ਦੇ ਦੌਰਾਨ ਨਾ, ਹਾਂ।
ਤੇ ਉਹ ਸੀਨ ਕਿੱਦਾਂ ਕ੍ਰੀਏਟ ਕੀਤਾ?
ਕਿਹੜਾ ਵਾਲਾ?
ਸਟੋਨ ਏਜ ਵਾਲਾ।
ਸਟੋਨ ਏਜ ਵਾਲਾ ਤਾਂ ਇਹਨਾਂ ਦਾ ਕਾਫੀ ਪ੍ਰੀ ਇਹਨਾਂ ਦਾ ਚੱਲਦਾ ਰਿਹਾ ਕੰਮ। ਪ੍ਰੀ ਪ੍ਰੋਡਕਸ਼ਨ ਦੇ ਵਿੱਚ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਕਾਸਟਿਊਮਸ ਤੇ, ਲੁੱਕਸ ਤੇ, ਹੈ ਨਾ, ਉਸ ਲੋਕੇਸ਼ਨ ਤੇ ਬਹੁਤ ਸਾਰੀ ਮਿਹਨਤ ਕੀਤੀ ਹੈ। ਤੇ ਮੈਨੂੰ ਤਾਂ ਆਪਣਾ ਹੀ ਯਾਦ ਆਉਂਦਾ ਜੀ, ਅਸੀਂ ਗਰਮੀ 'ਚ ਸ਼ੂਟ ਕੀਤਾ ਤੇ ਮੇਰਾ ਵਿਆਹ ਧਰਿਆ ਹੋਇਆ ਸੀ, ਤੇ ਵਿਆਹ 'ਚ ਮੈਨੂੰ ਜਿਹੜੀ ਉਹਨਾਂ ਨੇ ਸ਼ੇਰਵਾਨੀ ਪਵਾਈ ਸੀ, ਬਸ ਮੈਂ ਲਾਈ ਹੈ ਤੇ ਅੰਦਰੋਂ ਪੇਤੀ ਨਿਕਲੀ, ਹੋਰ ਤੇ ਕੁਝ ਨਹੀਂ ਨਿਕਲਿਆ। ਸੋ ਇਹ ਹੈ ਕਿ ਮਿੱਠੀਆਂ ਮਿੱਠੀਆਂ ਯਾਦਾਂ ਬਹੁਤ ਨੇ ਫਿਲਮ ਸ਼ੂਟ ਦੀਆਂ, ਤੇ ਅੱਜ ਉਹ ਸਾਰੀਆਂ ਤਾਜ਼ਾ ਹੋ ਗਈਆਂ ਫਿਲਮ ਦੇਖ ਕੇ। ਬੜਾ ਸਵਾਦ ਆਇਆ ਜੀ, ਬਹੁਤ ਮਜ਼ਾ ਆਇਆ। ਤੇ ਮੈਂ ਕਹਿੰਦਾ ਕਿ ਤੁਸੀਂ ਵੀ ਜ਼ਰੂਰ ਅਪੀਲ ਕਰਨਾ ਸਾਰਿਆਂ ਨੂੰ ਕਿ ਇਹ ਫਿਲਮ Ilti ਜ਼ਰੂਰ ਦੇਖ ਕੇ ਆਉਣ। It's a family movie, it's a full entertainment movie, so
ਤਿੰਨ ਤਿੰਨ ਸ਼ਬਦਾਂ ਵਿੱਚ ਡਿਸਕ੍ਰਾਈਬ ਕਰ ਦਿਓ ਮੂਵੀ ਫਟਾਫਟ।
ਫਿਲਮ ਬਹੁਤ ਕਮਾਲ ਹੈ।
ਚਾਰ ਹੋ ਗਏ।
ਚਾਰ ਹੋ ਗਏ।
ਹਾਂ, ਐਂਟਰਟੇਨਮੈਂਟ, ਫਨ।
ਹਾਂ, ਐਂਟਰਟੇਨਮੈਂਟ, ਫਨ, ਮੈਸੇਜ, ਤਿੰਨੇ ਚੀਜ਼ਾਂ ਮਿਲਣਗੀਆਂ ਤੁਹਾਨੂੰ। ਠੀਕ ਹੈ, thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।